ਤੁਸੀਂ ਦੇਖਿਆ ਹੁਣ ਜਦੋਂ ਮੈਂ ਪਾਰਲੀਮੈਂਟ ਜਦੋਂ ਤੁਸੀਂ ਹੁੰਦਾ ਤਾਂ ਮੈਂ ਇਕੱਲਾ ਹੀ ਸੀ ਪਰ ਮੈਂ ਟੇਕਣ ਨਹੀਂ ਦਿੰਦਾ ਸੀ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਇਹਨੂੰ ਟਾਈਮ ਦੇ ਦਿਆ ਕਰੋ ਨਹੀਂ ਤਾਂ ਇਹ ਯਾਰ ਬੋਲਣ ਹੀ ਨਹੀਂ ਦਿੰਦਾ ਕਿਸੇ ਹੋਰ ਨੂੰ ਕਿਉਂਕਿ ਮੈਂ ਫਿਰ ਰੋਣਾ ਪਾਉਂਦਾ ਸੀ ਇਸੇ ਤਰ੍ਹਾਂ ਹੁਣ ਵਿਧਾਨ ਸਭਾ 'ਚ ਆ ਥੋਡੇ ਵਾਲਾ ਵੀ ਇੱਥੋਂ ਵਾਲਾ ਪਤਾ ਨਹੀਂ ਕੀ ਆਖਣ ਡਿਆ ਹੁੰਦਾ ਹੈ ਉਹਨੂੰ ਉਹਨੂੰ ਵਿਚਾਰੇ ਨੂੰ ਇਹ ਹੀ ਨਹੀਂ ਸਮਝ ਆ ਰਹੀ ਮੈਂ ਕਰਾਂ ਕੀ ਉਹਦੀ ਮੁੱਖ ਮੰਤਰੀ ਦੀ ਇੱਛਾ ਦੀ ਪ੍ਰੂਣ ਹੱਤਿਆ ਕਰਤੀ ਕਾਂਗਰਸ ਨੇ ਉਹ ਹੁਣ ਬਣਤਾ ਸਕਦਾ ਨਹੀਂ ਹੁਣ ਸਾਡੇ ਵਰਗੇ ਨੂੰ ਗਾਲਾਂ ਕੱਢ ਸਕਦਾ ਹੋਰ ਕੀ ਕਰੇ ਵਿਚਾਰਾ ਉਹ ਪਾਰਲੀਮੈਂਟ ਚ ਉਥੇ ਵਿਧਾਨ ਸਭਾ ਚ ਉਥੇ ਜਦੋਂ ਬੋਲਦੇ ਨੇ ਬੋਲ ਕੇ ਨਾਰੇ ਮੇਰੇ ਵਿਰੁੱਧ ਲਾ ਕੇ ਬਾਹਰ ਨੂੰ ਤੁਰ ਜਾਂਦੇ ਨੇ ਮੈਂ ਜਿੰਦਾ ਲੈ ਗਿਆ ਇਤ ਕੀ ਫਿਰ ਮੈਂ ਕਿਹਨੂੰ ਜਿੰਦਾ ਲਾਉ ਇਹਨਾਂ ਨੂੰ ਨਾਲੇ ਸੁਣਨ ਨਾਲੇ ਬੋਲਣ ਇਹ ਐਂ ਠੀਕ ਹੋਣਗੇ ਹੋਰ ਕੋਈ ਇਛਾ ਨਹੀਂ ਹੈ ਗੁਰਦਾਸਪੁਰ ਵਾਲੇ ਕੁਝ ਨੂੰ ਗੱਲ ਦੱਸਣ ਲੱਗਿਆ ਬਹੁਤ ਦੁੱਖ ਹੋਊਗਾ ਤੁਹਾਨੂੰ ਇਹ ਗੱਲ ਸੁਣ ਕੇ ਕਿਉਂਕਿ ਮੈਨੂੰ ਦੱਸਣ ਵੇਲੇ ਵੀ ਦੁੱਖ ਹੁੰਦਾ ਜਦੋਂ ਮੈਨੂੰ ਪਤਾ ਲੱਗਿਆ ਮੈਂ ਟੋਲ ਪਲਾਜਾਂ ਦੀ ਜਦੋਂ ਕਢਾਈ ਲਿਸਟ ਵੀ ਕਿਹੜੇ ਕਿਹੜੇ ਟੋਲ ਪਲਾਜੇ ਕਿੰਨਾ ਕਿੰਨਾ ਚਿਰ ਓਵਰ ਚੱਲ ਗਏ ਕੋਈ 3 ਸਾਲ ਤਹਾਂ ਚੱਲ ਗਿਆ ਕੋਈ 2 ਸਾਲ ਕਹਾਂ ਚੱਲ ਗਿਆ ਕਿਸੇ ਨੂੰ 5 ਸਾਲ ਵਧਾਤਾ ਕਿਸੇ ਦੇ ਇੰਨੇ ਦਿਨ 225 ਦਿਨ ਵਧਾਤੇ ਐ ਮੈਂ ਕਹਿੰਦਾ ਯਾਰ ਕਿਉਂ ਵਧਾਈ ਜਾਂਦੇ ਨੇ ਇਹ ਇਹਨੂੰ ਬੰਦ ਕਰੋ ਇਹਨਾਂ ਨੂੰ ਇਹਨਾਂ ਨੇ ਕਿਹੜਾ ਆਪਦੇ ਜਿਹੜੇ ਐਗਰੀਮੈਂਟ ਨੇ ਉਹ ਪੂਰੇ ਕੀਤੇ ਨੇ ਸਭ ਤੋਂ ਵੱਧ ਟੋਲ ਪਲਾਜੇ ਚੰਡੀਗੜ੍ਹ ਤੋਂ ਗੁਰਦਾਸਪੁਰ ਨੂੰ ਆਉਣ ਵੇਲੇ ਸੀਗੇ ਚੰਡੀਗੜ੍ਹ ਤੋਂ ਸ਼ਹਿਰਪੁਰ ਨੂੰ ਆਨੇ ਨਾ ਹਰਗੋਬਿੰਦਪੁਰ ਵਿੱਚ ਦੀ ਇਤਨਾ ਆਉਣਾ ਜਦੋਂ ਗੁਰਦਾਸਪੁਰ ਸਭ ਤੋਂ ਵੱਧ ਟੋਲ ਪਲਾਜੇ ਨੇ ਗੁਰਦਾਸਪੁਰ ਵੱਲ ਨੂੰ ਕਿਨੇ ਬਣਾਏ ਨੇ ਯੈਸ ਦੇਖੋ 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 ਪੀ ਡਬਲਯੂ ਡੀ ਮਨਿਸਟਰ ਸੀ ਪ੍ਰਤਾਪ ਬਾਜਵਾ ਨੇ ਬਣਾਏ ਨੇ ਉਹ ਤੁਹਾਡੇ ਆਪ ਦੇ ਘਰ ਨੂੰ ਆਉਣ ਤੇ ਟੈਕਸ ਲਾਈ ਜਾਂਦਾ ਸਾਰੇ ਦੇ ਸਾਰੇ ਬੰਦ ਕੀਤੇ ਨੇ ਮੈਂ ਕਿਤੇ ਨੇ ਸਾਰੇ ਉਹ ਦੇਖਿਆਓ ਇਹਨਾਂ ਤੋਂ ਉਮੀਦ ਕਰੋਗੇ ਇਹਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ ਦਰਿਆ ਦੇ ਪਰਲੇ ਪਾਸੇ ਸੋਨੇ ਦੇ ਬਿਸਕਟਾਂ ਦਾ ਕੰਮ ਕਰਨ ਵਾਲੇ ਇਹਨਾਂ ਤੋਂ ਉਮੀਦ ਕਰੋਗੇ ਅੱਪਾ ਆਟੇ ਦੇ ਬਿਸਕੁਟ ਆਲੇ ਆਂ ਦਵਾਲੀ ਵੇਲੇ ਬੇਬੇ ਕਢਾਉਂਦੀ ਹੁੰਦੀ ਆ ਆਟੇ ਦੇ ਬਿਸਕੁਟ ਉਹੀ ਬਹੁ ਮਰੀਆ ਲਾਦੇ ਹੁੰਦੇ ਆਪਾਂ ਦਾ ਇਹਨਾਂ ਤੋਂ ਉਮੀਦ ਕਰੋਂਗੇ ਪੰਜਾਬ ਦੇ ਹੋ ਜਾਣਗੇ ਕਦੇ ਕਦੇ ਕਿਸੇ ਨੂੰ ਗਾਲਾਂ ਕਦੇ ਕਿਸੇ ਨੂੰ ਗਾਲਾਂ ਤੜਕੀ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ ਫੁਲਾਨਾ ਫੁਲਾਨਾ ਫੁਲਾਨੀ ਪਾਰਟੀ ਚ ਕਿਉਂ ਚਲਾ ਗਿਆ ਮੈਂ ਕਿ ਪਹਿਲਾਂ ਆਪਣੇ ਭਾਈ ਦਾ ਗੱਲ ਕਰ ਲੈ ਉੱਪਰਲੇ ਫਲੋਰ ਤੇ ਝੰਡਾ ਬੀਜੇਪੀ ਦਾ ਥੱਲੇ ਦੇ ਕਾਂਗਰਸ ਦਾ ਬਿਚਾਲੇ ਪੌੜੀਆਂ ਨੇ ਬਸ ਜੇ ਕਦੇ ਗਲਤੀ ਨਾਲ ਕੋਈ ਪੌੜੀਆਂ ਉੱਤਰ ਗਿਆ ਜਾਂ ਚੜ੍ਹ ਗਿਆ ਪਾਰਟੀ ਬਦਲ ਜੂ ਤਿੰਨਾ ਨਾ ਕੰਮ ਕਰਾਂਗੇ ਯਾਰ ਆਪਾਂ ਠੇਕਾ ਲਿਆ ਇਹਨਾਂ ਦੇ ਮਗਰ ਹੋਣ ਦਾ ਕਿੰਨੀ ਵਾਰੀ ਜਿਤਾਤੇ ਜਿਤਾਬ ਹੀ ਦਿੱਤੇ ਜਾਂਦਾ ਇਹ ਹੋਵੇ ਨਾ ਕੋਈ ਲੰਬਾ ਹੋਵੇ ਜਿਤਾਬ ਹੀ ਦਿੱਤੇ ਰਾਜ ਸਭਾ ਤੱਕ ਪਹੁੰਚਾਤੇ ਲੋਕ ਸਭਾ ਤੱਕ ਪਹੁੰਚਾਤੇ ਵਿਧਾਨ ਸਭਾ ਤੱਕ ਪਹੁੰਚਾਤੇ ਬੱਸ ਕਰੋ ਯਾਰ ਹੁਣ ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦਿਓ ਹੁਣ ਸ਼ਹਿਰੀ ਕਲਸੀ ਨੂੰ ਬਣਾਓ ਤੁਸੀਂ ਆਪਣਾ ਐਮਪੀ ਉਸ ਤੋਂ ਬਾਅਦ ਇੱਥੇ ਵਿਕਾਸ ਕਰਨਾ ਉਦੇ ਵਾਸਤੇ ਮੈਂ ਕਹਾਂ ਤਿੰਨ ਸਾਲ ਆਪਣੀ ਸਰਕਾਰ 4 ਜੂਨ ਨੂੰ ਜਦੋਂ ਰਿਜ਼ਲਟ ਆ ਜੂਗਾ ਸਰਕਾਰ ਤਾਂ ਦੂਬਾ ਤਿੰਨ ਸਾਲ ਆਪਣੇ ਕੋਲ ਹੈਗੀ ਹੈ ਘਟੋ ਘਟ ਘਟੋ ਘਟ ਇਹ ਤਾਂ ਇਹ ਮੈਨੂੰ ਮੈਨੂੰ ਇਹ ਹੋ ਜੂਗਾ ਕਿ ਲੋਕਾਂ ਨੇ ਮੇਰੇ ਕੰਮਾਂ ਤੇ ਫਤਵੇ ਤੇ ਮੋਹਰ ਲਾਈ ਹੈ ਲੈ ਹੁਣ ਠਿੱਗਣਾ ਚੌਗਣਾ ਕੰਮ ਕਰੂੰਗਾ ਤੁਸੀਂ ਇੱਕ ਵਾਰੀ ਮੈਨੂੰ 13 ਬਾਹਾਂ ਤੇ 13 ਜ਼ੁਬਾਨਾਂ ਦੇ ਦਿਓ ਜਿਹੜੀਆਂ ਦੇਸ਼ ਦੀ ਪਾਰਲੀਮੈਂਟ 'ਚ ਬੋਲਣ ਉਸ ਤੋਂ ਬਾਅਦ ਮੈਂ ਕੰਮ ਨਾ ਕਰਾਂ ਤੁਸੀਂ ਮੈਂ ਥੋੜੀ ਲਾਥਰ ਤੋਂ ਲੰਘ ਜੂੰਗਾ ਤੁਸੀਂ ਮੈਨੂੰ ਨੀਵੇਂ ਤਾਂ ਪਟਾ ਲਿਓ